ਅੰਮ੍ਰਿਤ ਵੇਲੇ ਦਾ 15 ਮਿੰਟ ਦਾ ਜਪਿਆ ਨਾਮ 10 ਗੁਣਾ ਵੱਧ ਫਲ ਦਿੰਦਾ ਹੈ। ਉਚਾਰਨ ਕਰਨਾ ਇਸ ਤਰ੍ਹਾਂ ਹੈ ਕਿ ਮੁਖ ਬੋਲੇ ਤਾਂ ਕੰਨ ਸੁਣਨ। ਜਿਸ ਤਰ੍ਹਾਂ ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਹੈ, ਇਸੇ ਤਰ੍ਹਾਂ ਹੀ ਨਾਮ ਜਪਣ ਦਾ ਟਾਈਮ ਵੀ ਅੰਮ੍ਰਿਤ ਵੇਲਾ ਹੀ ਹੈ। ਅੰਮ੍ਰਿਤ ਵੇਲੇ ਦਾ ਟਾਈਮ ਬਹੁਤ ਬਰਕਤ ਵਾਲਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਹਨ, ਜੇਕਰ ਦਿਨ ਵੇਲੇ ਬਾਦਸ਼ਾਹ ਬਣਨਾ ਹੈ ਤਾਂ ਅੰਮ੍ਰਿਤ ਵੇਲੇ Guru Nanak DevJi ਅੱਗੇ ਭਿਖਾਰੀ ਬਣ ਜਾਵੋ। ਅੰਮ੍ਰਿਤ ਵੇਲੇ ਦਾ ਨਾਮ ਸਾਰੇ ਦਿਨ ਮਨ ਨੂੰ ਸ਼ਾਂਤ ਰੱਖਦਾ ਹੈ ਤੇ ਮਨ ਨੂੰ ਵਿਆਕੁਲ ਹੋਣ ਤੋਂ ਬਚਾਉਂਦਾ ਹੈ। ਅੰਮ੍ਰਿਤ ਵੇਲੇ ਦਾ ਜਪਿਆ ਨਾਮ ਪਰਮਾਤਮਾ ਦੇ ਨਾਮ ਵਿੱਚ ਬਹੁਤ ਛੇਤੀ ਵਿਲੀਨ ਹੁੰਦਾ ਹੈ। ਜਿਸ ਤਰ੍ਹਾਂ ਵਿਚਾਰ ਜੋ ਹੁੰਦੇ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਇਹਨਾਂ ਦਾ ਜੋ ਬਹੁਤ ਵੱਡਾ ਪਰਿਵਾਰ ਹੈ, ਉਹ ਸਾਰਾ ਸੁਸਤ ਅਵਸਥਾ ਵਿੱਚ ਹੀ ਹੁੰਦਾ ਹੈ ਤੇ ਪਰਮਾਤਮਾ ਦੇ ਨਾਲ ਜੋ ਹੈ ਲਿਵ ਹੈ, ਉਹ ਬਹੁਤ ਜਲਦੀ ਲੱਗ ਜਾਂਦੀ ਹੈ। ਕੰਨ ਜੋ ਹਨ ਸੁਣਦੇ ਹਨ ਜਦੋਂ ਮੁਖ ਉਚਾਰਦਾ ਹੈ, ਇਸ ਨੂੰ ਜਪਣਾ ਕਹਿੰਦੇ ਹਨ। ਇਸ ਕਰਕੇ ਮਨ ਦਾ ਜੋ ਘਰ ਹੈ ਉਹ ਤਾਂ ਪਰਮਾਤਮਾ ਹੈ, ਪਰ ਜੋ ਤਨ ਦਾ ਘਰ ਹੈ, ਉਹ ਜਿਸ ਘਰ ਵਿੱਚ ਅਸੀਂ ਰਹਿੰਦੇ ਹਨ, ਉਹ ਤਨ ਦਾ ਟੈਂਪਰੇਰੀ ਘਰ ਹੈ, ਪਰ ਤਨ ਦਾ ਅਸਲੀ ਘਰ ਸਿਵਾ ਜਾਂ ਕਬਰ ਹੈ। ਪਰ ਤਨ ਤਾਂ ਆਪਣੇ ਘਰ ਵੱਲ ਨੂੰ ਦਿਨ ਬ ਦਿਨ ਵਧ ਰਿਹਾ ਹੈ, ਕਿਉਂਕਿ ਸਰੀਰ ਤਾਂ ਹਰ ਦਿਨ ਵਧਦੀ ਉਮਰ ਦੇ ਨਾਲ ਬੁੱਢਾ ਹੁੰਦਾ ਜਾਂਦਾ ਹੈ ਤੇ ਆਖਰ ਤੇ ਕਬਰਾਂ ਜਾਂ ਸਿਵਿਆਂ ਵਿੱਚ ਜਾ ਕੇ ਖਾਕ ਹੋ ਜਾਂਦਾ ਹੈ। ਪਰ ਮਨ ਜੋ ਹੈ ਉਸ ਦੀ ਮੁਕਤੀ ਨਹੀਂ ਹੁੰਦੀ। ਮਨ ਭਟਕਦਾ ਰਹਿੰਦਾ ਹੈ ਤੇ ਜੂਨਾਂ ਵਿੱਚ ਚਲਾ ਜਾਂਦਾ ਹੈ। ਜੇਕਰ ਮਨ ਦੀ ਮੁਕਤੀ ਹੋ ਜਾਵੇ ਤਾਂ ਮਨ ਜੋ ਹੈ ਉਹ ਪਰਮਾਤਮਾ ਵਿੱਚ ਵਿਲੀਨ ਹੋ ਕੇ ਉਸ ਨਿਰੰਕਾਰ ਦਾ ਰੂਪ ਹੀ ਬਣ ਜਾਂਦਾ ਹੈ। ਪਰ ਮਨ ਕਈ ਜਨਮਾਂ ਤੋਂ ਭਟਕਦਾ ਆ ਰਿਹਾ ਹੈ। ਮਨ ਆਪਣੇ ਘਰ ਨਹੀਂ ਗਿਆ ਬਹੁਤ ਯੁੱਗਾਂ ਤੋਂ, ਚਾਰ ਯੁੱਗ ਹੋ ਗਏ ਹਨ, ਮਨ ਚੌਹਾਂ ਯੁੱਗਾਂ ਤੋਂ ਭਟਕਦਾ ਆ ਰਿਹਾ ਹੈ। ਹੁਣ ਜਪਣਾ ਕੀ ਹੈ? ਸਹੀ ਜਪਣਾ ਤਾਂ ਪੜ੍ਹਦੇ ਤਾਂ ਸਾਰੇ ਹਨ ਗੁਰਬਾਣੀ ਗੁਰੂ ਜੀ ਨੂੰ, ਪਰ ਜੋ ਜਪਣਾ ਹੈ, ਜਪਣਾ ਹੈ ਜ਼ੁਬਾਨ ਉਚਾਰਨ ਕਰੇ, ਉਚਾਰਨ ਕਰੇ ਵਾਹਿਗੁਰੂ ਮੰਤਰ ਦਾ ਜਾਪ, ਕਿਉਂਕਿ ਪੜ੍ਹੇ ਅਨਪੜ੍ਹੇ ਵੀ ਇਸ ਨੂੰ ਪੜ੍ਹ ਸਕਦੇ ਹਨ। ਮੂਲ ਮੰਤਰ ਸਾਹਿਬ ਜੀ, ਜਪਜੀ ਸਾਹਿਬ ਜੀ ਜਾਂ ਨਿਤਨੇਮ ਪੂਰਾ ਕੀਤਾ ਜਾਵੇ। ਜਪਣਾ ਔਖਾ ਹੈ ਤੇ ਪੜ੍ਹਦੇ ਸਾਰੇ ਹਨ। ਜਪਣ ਦੇ ਨਾਲ ਅੰਦਰ ਵਸ ਜਾਂਦਾ ਹੈ, ਪਰ ਇੱਥੇ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਜੇਕਰ ਅਸੀਂ ਜਪ ਨਹੀਂ ਸਕਦੇ, ਪੜ੍ਹਦਿਆਂ ਪੜ੍ਹਦਿਆਂ ਮਨ ਨੂੰ ਮੋੜ ਮੋੜ ਕੇ ਪੰਕਤੀਆਂ ਦੇ ਵਿੱਚ ਲਾਇਆ ਜਾਵੇ। ਜਦੋਂ ਅਸੀਂ ਕੋਈ ਪੰਕਤੀ ਉਚਾਰਨ ਕਰਦੇ ਹਾਂ ਜਾਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਮਨ ਬਾਹਰ ਭਟਕਦਾ ਹੈ। ਮਨ ਦੀ ਚੌਕੀਦਾਰੀ ਕਰਨੀ ਹੈ, ਕਿਉਂਕਿ ਮਨ ਨਿਕਲ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਮਨ ਬਹੁਤ ਚੰਚਲ ਹੈ। ਮਨ ਨੂੰ ਫੜ ਕੇ ਲਿਆ ਕੇ ਉਹਨਾਂ ਪੰਕਤੀਆਂ ਵਿੱਚ ਰੱਖਣਾ ਹੈ, ਦੁਬਾਰਾ ਪੰਕਤੀ ਨੂੰ ਉਚਾਰਨ ਕਰਨਾ ਹੈ। ਜਿਸ ਤਰ੍ਹਾਂ ਅਸੀਂ ਜਪਜੀ ਸਾਹਿਬ ਜੀ ਕਰਦੇ ਹਾਂ, ਸਾਨੂੰ 1 ਘੰਟਾ ਜਪਜੀ ਸਾਹਿਬ ਜੀ ਕਰਨ ਨੂੰ ਲੱਗ ਜਾਂਦਾ ਹੈ। ਜਦੋਂ ਸਾਡਾ ਮਨ ਭੱਜ ਕੇ ਬਾਹਰ ਜਾਂਦਾ ਹੈ, ਅਸੀਂ ਦੁਬਾਰਾ ਫਿਰ ਉਸ ਨੂੰ ਉਹ ਪੰਕਤੀ ਦੇ ਵਿੱਚ ਜੋੜਦੇ ਹਾਂ। ਤਾਂ ਗੁਰਬਾਣੀ ਗੁਰੂ ਜੀ ਵਿੱਚ ਉਚਾਰਨ ਕੀਤਾ ਹੈ।
ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਇਸ ਤਰ੍ਹਾਂ ਵਾਹਿਗੁਰੂ ਰੋਮ ਰੋਮ ਵਿੱਚ ਵਸ ਜਾਵੇਗਾ। ਵਾਲਮੀਕ ਜੀ ਨੇ ਵੀ ਇੱਕੋ ਮੰਤਰ ਹੀ ਜਪਿਆ ਸੀ ਤਾਂ ਉਹਨਾਂ ਦੇ ਰੋਮ ਰੋਮ ਵਿੱਚ ਵਸ ਗਿਆ ਸੀਗਾ। ਪਰਮਾਤਮਾ ਦੇ ਨਾਲ ਮਿਲਣ ਤੋਂ ਬਗੈਰ ਮਨ ਅਧੂਰਾ ਹੈ ਤੇ ਮਨ ਅਧੂਰਾ ਹੀ ਜਿਹੜਾ ਹੈ ਉਹ ਜੂਨਾਂ 'ਚ ਭਟਕਦਾ ਹੈ। ਸਰੀਰ ਤਾਂ ਖਤਮ ਹੋ ਜਾਂਦਾ ਹੈ ਆਖਰ ਤੇ, ਪਰ ਮਨ ਦੀ ਜੋ ਗਤੀ ਹੈ ਉਹ ਨਹੀਂ ਹੁੰਦੀ। ਮਨ ਦੁਬਾਰਾ ਦੁਬਾਰਾ ਜਨਮ ਲੈਂਦਾ ਹੈ। ਤੇ ਜੇਕਰ ਨਾਮ ਜਪਦਿਆਂ ਮੁਖ ਮਿੱਠਾ ਹੋਣ ਲੱਗ ਜਾਵੇ ਤਾਂ ਇਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਰਸਨਾ ਉੱਤੇ ਪਰਮਾਤਮਾ ਦਾ ਵਾਸਾ ਹੋ ਗਿਆ ਹੈ। ਪਰ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਜਪ ਲਿਆ ਜਾਵੇ ਤਾਂ ਇਸ ਤੋਂ ਵੱਡਾ ਫਲ ਕੋਈ ਨਹੀਂ ਹੈ। ਸਾਧ ਸੰਗਤ ਵਿੱਚ ਇਹ ਬਹੁਤ ਜ਼ਿਆਦਾ ਸਵਾਲ ਹੁੰਦੇ ਹਨ ਕਿ ਸਾਡੇ ਤੋਂ ਉੱਠਿਆ ਨਹੀਂ ਜਾਂਦਾ। ਜਦੋਂ ਸਾਡੀ ਕਿਸੇ ਦੇ ਨਾਲ ਗੱਲ ਹੁੰਦੀ ਹੈ ਤੇ ਅਸੀਂ ਤਾਂ ਉਹਨਾਂ ਦੇ ਨਾਲ ਪਰਮਾਤਮਾ ਦੀ ਹੀ ਗੱਲ ਕਰਦੇ ਹਾਂ, ਦੁਨੀਆਦਾਰੀ ਦੀ ਗੱਲ ਅਸੀਂ ਕਰਦੇ ਨਹੀਂ, ਸਾਨੂੰ ਕੋਈ ਦਿਲਚਸਪੀ ਨਹੀਂ ਦੁਨੀਆਦਾਰੀ ਦੀ ਗੱਲ ਵਿੱਚ। ਤਾਂ ਉਹ ਸਾਰੇ ਹੀ ਇਹ ਕਹਿੰਦੇ ਹਨ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਅੰਮ੍ਰਿਤ ਵੇਲੇ ਕੋਈ ਬਹੁਤੀ ਵਿਧੀ ਕਰਨ ਦੀ ਜ਼ਰੂਰਤ ਨਹੀਂ ਹੈ ਉੱਠ ਕੇ। ਸਾਧ ਸੰਗਤ ਜੀ, ਜੇਕਰ ਅਸੀਂ ਨਹਾਉਣ ਚਲੇ ਜਾਂਦੇ ਹਾਂ, ਇਸ਼ਨਾਨ ਕਰਨ ਚਲੇ ਜਾਂਦੇ ਹਨ, ਤੇ ਮਨ ਤਾਂ ਉਸੇ ਵੇਲੇ ਹੀ ਨਿਕਲ ਜਾਂਦਾ ਹੈ ਸਰੀਰ ਚੋਂ, ਮਨ ਕਈ ਜਗ੍ਹਾ ਤੇ ਘੁੰਮਣ ਚਲਾ ਜਾਂਦਾ ਹੈ। ਮੇਨ ਮਕਸਦ ਤਾਂ ਇਹ ਹੈ ਕਿ ਮਨ ਨੂੰ ਅਸੀਂ ਸਵੇਰੇ ਹੀ ਬੰਨ੍ਹਣਾ ਹੈ, ਉੱਠਦੇ ਸਾਰ ਹੀ ਬੰਨ੍ਹਣਾ ਹੈ। ਇਸ ਕਰਕੇ ਜਦੋਂ ਤੁਸੀਂ ਉੱਠਦੇ ਹੋ ਅੰਮ੍ਰਿਤ ਵੇਲੇ, ਅਲਾਰਮ ਲਾ ਕੇ ਉੱਠੋ ਜਾਂ ਕਿਸੇ ਤਰ੍ਹਾਂ ਵੀ ਉੱਠੋ, ਜੇਕਰ ਤੁਸੀਂ ਫਸਟ ਅਲਾਰਮ ਲਾ ਕੇ ਉੱਠਣਾ ਸਟਾਰਟ ਕਰੋਗੇ ਨਾ, ਤਾਂ ਫਿਰ ਸਹਿਜ ਸੁਭਾਅ ਹੀ ਜੋ ਅੱਖ ਹੈ ਉਹ ਖੁੱਲ੍ਹਣ ਲੱਗ ਜਾਵੇਗੀ। ਨੀਂਦ ਦਾ ਪ੍ਰਭਾਵ ਜੋ ਹੈ ਉਹ ਹੌਲੀ ਹੌਲੀ ਖਤਮ ਹੀ ਹੋ ਜਾਵੇਗਾ, ਨੀਂਦ ਨਹੀਂ ਆਵੇਗੀ, ਬਹੁਤ ਹੀ ਆਨੰਦ ਦਿਨ ਵਿੱਚ ਬਣਿਆ ਰਹੇਗਾ। ਉੱਠ ਕੇ ਜਿੱਥੇ ਵੀ ਤੁਸੀਂ ਵਿਸ਼ਰਾਮ ਕਰਦੇ ਹੋ ਰਾਤ ਨੂੰ, ਜ਼ਮੀਨ ਤੇ, ਮੰਜੇ ਤੇ, ਬੈੱਡ ਤੇ, ਕਿਤੇ ਵੀ ਜੋ ਤੁਹਾਡੀ ਜਗ੍ਹਾ ਹੈ, ਪਰਮਾਤਮਾ ਦਾ ਜੋ ਨਾਮ ਹੈ ਉਸ ਨੂੰ ਲੈਣ ਵਾਸਤੇ ਕੋਈ ਵਿਸ਼ੇਸ਼ ਜਗ੍ਹਾ ਨਹੀਂ ਹੋਣੀ ਚਾਹੀਦੀ। ਇਸ ਕਰਕੇ ਉਹਨੂੰ ਤੁਸੀਂ ਕਿਤੇ ਵੀ ਲੈ ਸਕਦੇ ਹੋ, ਕਿਸੇ ਵੀ ਅਵਸਥਾ 'ਚ ਲੈ ਸਕਦੇ ਹੋ। ਇਸ ਕਰਕੇ ਕੋਈ ਭਰਮ ਨਾ ਪਾਲਦੇ ਹੋਏ ਮਨ ਦੇ ਵਿੱਚ ਮੰਜੇ ਤੇ ਹੀ ਜਾਂ ਬੈੱਡ ਤੇ ਜਾਂ ਜ਼ਮੀਨ ਤੇ ਚੌਂਕੜਾ ਮਾਰ ਲੈਣਾ ਹੈ। ਇੱਥੋਂ ਤੱਕ ਕਿ ਮੂੰਹ ਹੱਥ ਧੋਣ ਦੀ ਵੀ ਜ਼ਰੂਰਤ ਕੋਈ ਨਹੀਂ ਹੈ। ਮਨ ਸੱਚਾ ਮੁਖ ਸੱਚਾ ਸੋਈ। ਇਹ ਤਨ ਤਾਂ ਖਾਕ ਹੈ, ਇਸ ਵਿੱਚ ਸਭ ਵਿਸ਼ਟਾ ਭਰੀ ਹੋਈ ਹੈ। ਜੋ ਇਸ ਉੱਤੇ ਕਵਰ ਚੜ੍ਹਿਆ, ਕਿਸੇ ਉੱਤੇ ਭੂਰਾ ਚੜ੍ਹਿਆ ਹੋਇਆ ਹੈ, ਕਿਸੇ ਤੇ ਕਾਲਾ ਚੜ੍ਹਿਆ, ਕਿਸੇ ਤੇ ਚਿੱਟਾ ਚੜ੍ਹਿਆ ਹੋਇਆ ਹੈ। ਇਸ ਕਰਕੇ ਹਰ ਇੱਕ ਇਨਸਾਨ ਦੇ ਵਿੱਚ ਜੋਤ ਸਰੂਪੀ ਮਨ ਹੈ। ਮਨ ਜੋ ਹੈ, ਮਨ ਨਹੀਂ ਮੈਲਾ ਹੋਣਾ ਚਾਹੀਦਾ।
ਤਨ ਧੋਤੇ ਮਨ ਜੋ ਸੁੱਚਾ ਨਾ ਹੋਵੇ। ਇਸ ਕਰਕੇ ਇਸੇ ਤਰ੍ਹਾਂ ਹੀ ਬੈਠ ਕੇ ਪਰਮਾਤਮਾ ਦੇ ਨਾਲ ਲਿਵ ਲਾ ਲੈਣੀ ਹੈ। ਉਸ ਤੋਂ ਬਾਅਦ ਉੱਠ ਕੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਫਿਰ ਦਿਨ ਵਿੱਚ ਜਿੰਨੀ ਮਰਜ਼ੀ ਬਾਣੀ ਉਚਾਰਨ ਕਰੋ, ਉਸ ਪਰਮਾਤਮਾ ਦਾ Simran ਕਰੋ। Simran ਦਾ ਮਤਲਬ ਇਹ ਨਹੀਂ ਹੈ ਕਿ ਮਾਲਾ ਫੜ ਕੇ ਬੈਠੇ ਰਹਿਣਾ ਹੈ। Simran ਤਾਂ ਤੁਸੀਂ ਕਿਸੇ ਨਾਲ ਵੀ ਗੱਲਬਾਤ ਅਸੀਂ ਦੁਨੀਆਦਾਰੀ ਦੀ ਕਰਦੇ ਹਾਂ, ਪਹਿਲਾਂ 5-7 ਮਿੰਟ ਤੁਸੀਂ ਪਰਮਾਤਮਾ ਨੂੰ ਯਾਦ ਕਰੋ। ਇਸੇ ਤਰ੍ਹਾਂ ਤੁਸੀਂ ਪਰਮਾਤਮਾ ਨੂੰ ਆਪਣੇ ਨਾਲ ਰੱਖਦੇ ਹੋ ਹਰ ਕੰਮਕਾਰ ਦੇ ਵਿੱਚ। ਪਰ ਅੰਮ੍ਰਿਤ ਵੇਲੇ ਦਾ ਜੋ ਨਾਮ ਜਪਿਆ ਹੈ, ਜਮਾਂ ਤੋਂ ਵੀ ਛੁਡਾ ਦਿੰਦਾ ਹੈ। ਜੰਮ ਜੋ ਸਾਨੂੰ ਜੂਨਾਂ 'ਚ ਖੜਦੇ ਹਨ, ਉਹੀ ਜੰਮ ਨਹੀਂ ਹਨ। ਜੰਮ ਤਾਂ ਜੋ ਦੁੱਖ ਤਕਲੀਫਾਂ ਇੱਥੇ ਸਾਨੂੰ ਮਿਲ ਰਹੀਆਂ ਹਨ ਦੁਨੀਆ ਵਿੱਚ, ਉਹ ਵੀ ਜੰਮ ਹੀ ਹਨ। ਉਹਨਾਂ ਤੋਂ ਵੀ ਇਹ ਖਹਿੜਾ ਛਡਾਉਂਦੇ ਹੈ ਪਰਮਾਤਮਾ ਦਾ ਨਾਂ। ਤੇ ਹੋਰ ਜੋ ਦੁੱਖ ਤਕਲੀਫਾਂ ਹਨ, ਨਰਕ ਸਵਰਗ ਤਾਂ ਇਸ ਦੁਨੀਆ ਦੇ ਵਿੱਚ ਹੀ ਹੈ। ਦੇਖੋ, ਆਨੰਦ ਸਾਹਿਬ ਜੀ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ, ਏਕ ਟੁੰਬ ਤੂੰ ਜੋ ਦੇਖਦਾ ਚਲੇ ਨਾ ਤੇਰੇ ਨਾਲੇ, ਸਾਥ ਤੇਰੇ ਚਲੇ ਨਾਹੀ ਤਿਸ ਨਾਲ ਕਿਉ ਚਿਤ ਲਾਈਏ, ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛਤਾਈਏ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ, ਕਹੇ ਨਾਨਕ ਮਨ ਪਿਆਰੇ ਤੂੰ ਸਦਾ ਚਿਤ ਸੰਭਾਲੇ। ਇਸ ਮਨ ਨੂੰ ਸੁੱਚਾ ਰੱਖਣਾ ਬਹੁਤ ਹੀ ਜ਼ਰੂਰੀ ਹੈ। ਵਿਕਾਰਾਂ ਤੋਂ ਬਚਾਉਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਇਸ ਤੋਂ ਰੱਖਣਾ ਦੂਰ, ਇਹੋ ਹੀ ਮਨ ਨੂੰ ਸੁੱਚਾ ਰੱਖਦਾ ਹੈ। ਤੇ ਪਰਮਾਤਮਾ ਦਾ ਨਾਂ ਅੰਮ੍ਰਿਤ ਵੇਲੇ ਜਪਣਾ ਇਹੋ ਹੀ ਸਭ ਤੋਂ ਸਹੀ ਟਾਈਮ ਹੈ। ਅੰਮ੍ਰਿਤ ਵੇਲੇ ਦੇ ਨਾਲ ਜਦੋਂ ਜੁੜਿਆ ਜਾਂਦਾ ਹੈ, ਨਾ ਤਾਂ ਉਸ ਵੇਲੇ ਕੋਈ ਕੰਮ ਹੁੰਦਾ ਹੈ ਸਾਨੂੰ, ਤੇ ਨਾ ਹੀ ਕੋਈ ਫੋਨ ਹੁੰਦਾ ਹੈ, ਨਾ ਹੀ ਕੋਈ ਅੜਚਣ ਹੁੰਦੀ ਹੈ। ਉਸ ਵੇਲੇ ਪਰਮਾਤਮਾ ਦੇ ਨਾਲ, ਅਸੀਂ ਤਾਂ ਪਰਮਾਤਮਾ ਦੇ ਨਾਲ ਰੋਜ਼ 2-3 ਘੰਟੇ, 4 ਘੰਟੇ ਵੀ ਜੁੜਦੇ ਹਾਂ, ਪਰ ਜੇ ਕੋਈ ਸ਼ੁਰੂ ਕਰ ਰਿਹਾ ਹੈ ਤਾਂ ਉਹ ਪਰਮਾਤਮਾ ਦੇ ਨਾਲ ਜੋ ਹੈ 15 ਮਿੰਟ ਤੋਂ ਹੀ ਸ਼ੁਰੂ ਕਰੋ। ਸਾਧ ਸੰਗਤ ਜੀ, ਹੌਲੀ ਹੌਲੀ ਖਿੱਚ ਜੋ ਇੰਨੀ ਪੈਦਾ ਹੋ ਜਾਂਦੀ ਹੈ ਕਿ ਆਪਣੇ ਆਪ ਹੀ ਮਨ ਜੋ ਹੈ ਉਹ ਚਾਹੁੰਦਾ ਹੈ ਪਰਮਾਤਮਾ ਨਾਲ ਜੁੜਾਂ। ਇੰਨੀ ਮਨ ਦੇ ਵਿੱਚ ਚਾਅ ਹੁੰਦਾ ਹੈ ਅੰਮ੍ਰਿਤ ਵੇਲੇ ਨੂੰ ਉੱਠਣ ਦਾ। ਦੇਖੋ, ਬੁਢਾਪੇ ਵਿੱਚ ਤਾਂ ਨਾਮ ਨਹੀਂ ਜਪਿਆ ਜਾ ਸਕਦਾ। ਬੁਢਾਪੇ ਵਿੱਚ ਤਾਂ ਬੰਦਾ ਹਾਏ ਹਾਏ ਜੋਗਾ ਹੀ ਰਹਿ ਜਾਂਦਾ ਹੈ, ਕਿਉਂਕਿ ਬੁਢਾਪੇ ਵਿੱਚ ਤਾਂ ਸਰੀਰ ਨਹੀਂ ਸੰਭਾਲਿਆ ਜਾਂਦਾ। ਨਾਮ ਜਪਣ ਦਾ ਫਾਇਦਾ ਤਾਂ ਜਵਾਨੀ 'ਚ ਹੈ। ਜੇਕਰ ਤੁਹਾਡੇ ਬੱਚੇ ਹਨ ਤਾਂ ਬੱਚਿਆਂ ਨੂੰ ਵੀ ਜ਼ਰੂਰ ਪਿਆਰ ਨਾਲ ਸਮਝਾਵੋ ਕਿ ਦੇਖੋ ਬੱਚੇ, ਤੁਹਾਨੂੰ ਨਾਮ ਜਪਣ ਕਰਕੇ ਆਹ ਆਹ ਪ੍ਰਾਪਤ ਹੋਵੇਗਾ। ਪਹਿਲਾਂ ਉਸ ਨੂੰ ਦੁਨਿਆਵੀ ਲਾਲਚ ਦਿਓ, ਹੌਲੀ ਹੌਲੀ ਜਿਸੋਂ ਉਹਨਾਂ ਦਾ ਮਨ ਜੁੜ ਜਾਵੇਗਾ ਤੇ ਲਾਲਚ ਤਾਂ ਉਹਨਾਂ ਦੇ ਲਾਗੇ ਨਹੀਂ ਆਵੇਗਾ, ਉਹਨਾਂ ਦੀ ਜੀਵਨ ਜੋ ਹੈ ਸੁਧਰ ਜਾਵੇਗਾ। ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੋ ਤੇ ਘਰ ਦੀ ਜੋ ਊਰਜਾ ਹੈ ਬਹੁਤ ਉੱਚੀ ਹੋ ਜਾਂਦੀ ਹੈ, ਘਰ ਵਿੱਚ ਪੋਜ਼ਿਟਿਵਿਟੀ ਆ ਜਾਂਦੀ ਹੈ, ਨੈਗੇਟਿਵਿਟੀ ਦੂਰ ਹੋ ਜਾਂਦੀ ਹੈ ਨਾਮ ਜਪਣ ਕਰਕੇ। Waheguru Ji ਕਾ Khalsa, Waheguru Ji ਕੀ ਫਤਿਹ।